ਮੇਰਾ ਬ੍ਰਦਰ ਆਇਆ, ਕਹਿੰਦਾ ਉਧਰਲਾ ਪੋਰਸ਼ਨ ਖੋਲ, ਉਧਰਲਾ ਪੋਰਸ਼ਨ ਖੋਲ। ਮੈਂ ਕਿਹਾ ਕਿਉਂ? ਇੰਨੀ ਦੇਰ 'ਚ ਜਿੱਦਾਂ ਹੀ ਬੋਲਾ ਕਿਉਂ, ਉਹਨੇ ਨਾ ਮੇਰੇ ਸਿਰ ਤੇ ਸਿਰ ਮਾਰਿਆ ਜ਼ੋਰ ਦੀ, ਮੈਨੂੰ ਇੱਕਦਮ ਚੱਕਰ ਆ ਗਿਆ। ਇਹ ਆਏ, ਇੰਨੀ ਦੇਰ 'ਚ ਉਹਨੇ ਹੱਥੋਂ ਪਾਈ ਕਰਨੀ ਸ਼ੁਰੂ ਕਰਤੀ। ਇੰਨੇ ਕੁ ਗੰਦੇ ਵਰਡਸ ਉਹਨੇ ਮੈਨੂੰ ਬੋਲੇ ਹੈ ਔਰ ਇੰਨਾ ਕੁ ਅਜੀਬ ਅਜੀਬ ਚੀਜ਼ਾਂ ਬੋਲ ਕੇ ਗਿਆ ਮੈਨੂੰ ਉਹ।
ਰੀਜ਼ਨ ਕੀ ਹੈ ਕਿ ਵੱਡਾ ਭਰਾ ਤੁਹਾਨੂੰ ਇਸ ਤਰੀਕੇ ਨਾਲ ਮਾਰ ਰਿਹਾ ਹੈ?
property ਰੀਜ਼ਨ ਹੈ, ਕਾਜ਼ ਮੇਰੇ ਮੰਮਾ ਚਲੇ ਗਏ ਨੇ, ਉਹ ਤੋਂ ਬਾਅਦ ਸਭ ਕੁਝ ਹੋ ਰਿਹਾ।
ਕਿ ਵੱਡੇ ਭਰਾ ਹਮੇਸ਼ਾ ਇੱਕ ਭੈਣ ਦਾ ਇੱਕ ਕਹਿ ਸਕਦੇ ਪਿਓ ਬਣ ਕੇ ਕਰਦੇ ਨੇ, ਭੈਣ ਨੂੰ ਇੰਨਾ ਤਰੀਕੇ ਨਾਲ ਕੁੱਟਿਆ
ਉਹ ਬਚਪਨ ਤੋਂ ਹੀ ਨਹੀਂ ਖੜੇ, ਹੁਣ ਕਿੱਥੇ ਖੜੂਗੇ?
ਅੰਦਰ ਬੈਠੇ ਇੱਕਦਮ ਆਇਆ, ਮਿਸਿਸ ਤੇ ਹਮਲਾ ਕਰਤਾ। ਮੈਂ ਉਦੋਂ ਵੀ ਛਡਾਉਂਦਾ ਰਹਿ ਗਿਆ। ਚਲੋ ਪੁਲਿਸ ਆਈ, ਉਹਨਾਂ ਤੇ ਦੋਵਾਂ ਦੇ ਸੱਤ ਇਕਵੰਜਾ ਐਫ ਆਈ ਆਰ ਕੱਟਤੀ।
ਜੀ।
ਅਸੀਂ ਸਾਰੀਆਂ ਭੁਗਤਦੇ ਰਹੇ ਜੀ। ਲੜੋ ਨਾ, ਲੜੋ ਨਾ, ਡਾਂਗ ਫੜੀ ਉਹਨੇ। ਮੈਂ ਕਿਹਾ ਡਾਂਗ ਛੱਡ ਦੇ, ਬਹਿ ਕੇ ਗੱਲ ਕਰਦੇ ਹਾਂ ਆਪਾਂ।
ਹੂੰ ਅੱਛਾ।
ਉਹਨੇ ਨਾ ਕਿਸੇ ਦੀ ਸੁਣਦਾ, ਮੈਨੂੰ ਕਰੀ ਗਿਆ ਤੂੰ ਸਾਈਡ ਹੋ ਜਾ, ਤੁਸੀਂ ਸਾਈਡ ਹੋ ਜਾ। ਤੁਸੀਂ ਆਪ ਸੋਚੋ ਵੀ ਇੱਕ ਹਸਬੈਂਡ ਆਪਣੀ ਵਾਈਫ ਤੇ ਅਟੈਕ ਹੁੰਦਾ ਦੇਖ ਕੇ ਸਾਈਡ ਕਿੱਦਾਂ ਹੋ ਜੇ।
ਬਿਲ
ਕੋਈ ਵੀ ਇਹਨਾਂ ਨੂੰ ਉੱਕੀ ਉੱਨੀ ਇੱਕੀ ਹੁੰਦੀ ਆ, ਉਹਦਾ ਜ਼ਿੰਮੇਵਾਰ ਇਹਦਾ ਭਰਾ ਮਿੱਕੀ ਤੇ ਪ੍ਰੀਆ।
ਹੂੰ
ਪ੍ਰੀਆ ਦੇ ਲਫ਼ਜ਼ ਇਹ ਹੀ, ਜਦੋਂ ਡਾਂਗ ਮੈਂ ਛਡਾ ਰਿਹਾ, ਪ੍ਰੀਆ ਕਹਿ ਰਹੀ ਸੀ ਵੀ ਗੱਡੀ 'ਚੋਂ ਦਾਤ ਕੱਢ ਤੇ ਜਿਹੜਾ ਵਿੱਚ ਹੁੰਦਾ ਵੀ ਵੱਢ ਦੇ ਉਹਨੂੰ।
ਰੀਜ਼ਨ ਆ ਵਾ, ਇਹ ਇਕੱਲੀ ਇੱਥੇ ਰਹਿੰਦੀ ਹੈ ਇਸ ਟਾਈਮ ਛੋਟੇ ਬ੍ਰਦਰ ਦੇ ਨਾਲ। ਇਹ ਵੀ ਆਪਣਾ ਟਾਂਗਰੇ ਹੁੰਦਾ ਹੈ, ਮੋਸਟਲੀ ਇਹ ਇਕੱਲੀ ਹੁੰਦੀ ਹੈ।
ਹੂੰ
ਉਹਨਾਂ ਨੂੰ ਆਵਾ ਕਿ ਇਹਨੂੰ ਕੱਢੀਏ ਤੇ ਆਪਾਂ ਸਾਰੀ property ਸੇਲ ਕਰੀਏ। ਉਹਨਾਂ ਨੇ ਸਾਰੀਆਂ ਖਿੜਕੀਆਂ ਤੋੜਤੀਆਂ ਸੀ।
ਹਾਂ।
ਮੰਮਾ ਦੇ ਸਿਰ 'ਚ ਖਿੜਕੀ ਲਿਆ ਕੇ ਇੱਦਾਂ ਮਾਰੀ ਸੀ, ਮੰਮਾ ਦਾ ਪੂਰਾ ਮਤਲਬ ਬਲੱਡ ਬਲੱਡ ਹੋ ਗਿਆ ਸੀ ਉਸ ਟਾਈਮ ਵੀ।
ਓਹੋ।
ਇਹਨਾਂ ਨੇ, ਇਹਨਾਂ ਦੀ ਮਦਰ ਨੇ ਆ ਕੇ ਆਪਣੇ ਕੱਪੜੇ ਫਾੜਤੇ ਸੀ ਬਾਹਰ ਬੈਠ ਕੇ।
ਮੇਰੇ ਮੰਮਾ ਨੂੰ ਡਿਮਾਂਡ ਆਈ ਸੀ ਕਿ ਮੈਂ ਮੇਰੇ ਮੰਮਾ ਨੂੰ ਕਿਹਾ ਸੀ ਤੂੰ ਘਰੋਂ ਨਿਕਲ, ਅਸੀਂ ਘਰ ਦੇ ਅੰਦਰ ਆਉਣਾ ਹੈ।
ਅੱਛਾ।
ਮੇਰੇ ਮੰਮਾ ਨੂੰ ਆ ਕੇ ਆ ਗਿਆ ਸਿੱਧਾ। ਮੇਰੀ ਜੋ ਭਾਬੀ ਹੈ ਨਾ ਵੱਡੀ, ਉਹਨੇ ਸਾਫ਼ ਮੇਰੇ ਮੰਮਾ ਨੂੰ ਆ ਕਹਿ ਤਾ ਸੀ ਕਿ ਤੂੰ ਇਸ ਘਰ ਚੋਂ ਬਾਹਰ ਨਿਕਲ, ਇਸ ਘਰ ਦੀ ਮਾਲਕ ਮੈਂ ਮੈਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਇੱਕ ਪਰਿਵਾਰ ਵੱਲੋਂ ਯਾਨੀ ਕਿ ਵੱਡੇ ਭਰਾ ਵੱਲੋਂ ਛੋਟੀ ਭੈਣ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਦੱਸੋਗੇ ਕੀ ਹੈਪਨਿੰਗ ਹੋਈ ਸੀਗੀ, ਕਿਸ ਤਰੀਕੇ ਨਾਲ ਤੁਹਾਡੇ ਵੱਡੇ ਭਰਾ ਵੱਡੇ ਭਰਾ ਨੂੰ ਇੱਕ ਪਿਓ ਦਾ ਦਰਜਾ ਦਿੱਤਾ ਜਾਂਦਾ ਹੈ, ਕਿਸ ਤਰੀਕੇ ਨਾਲ ਉਹ ਤੁਹਾਨੂੰ ਤੁਹਾਡੇ ਘਰ ਆਏ, ਕਿਉਂ ਉਹਨਾਂ ਨੇ ਮਾਰਨ ਕੁੱਟਣ ਦੀ ਜਿਹੜੀ ਕੋਸ਼ਿਸ਼ ਕੀਤੀ?
ਮੈਮ ਐਕਚੁਅਲੀ ਜੋ ਮੇਰਾ ਵੱਡਾ ਬ੍ਰਦਰ ਹੈ ਨਾ, ਉਹ ਡਰੱਗਸ ਕਰਦਾ ਹੈ ਅਤੇ ਅੱਜ ਅਸੀਂ ਕੋਰਟ ਆ ਰਹੇ ਸੀ ਕੋਰਟ ਤੋਂ ਆਪਣੀ ਤਰੀਕ ਭੁਗਤ ਕੇ, ਅਤੇ ਮੈਂ, ਮੇਰੇ ਹਸਬੈਂਡ ਔਰ ਮੈਂ ਹਾਲੇ ਘਰ ਦੇ ਅੰਦਰ ਐਂਟਰੀ ਕੀਤੀ, ਮੇਰੀ ਸਿਸਟਰ ਔਰ ਮੈਂ ਅਸੀਂ ਬਾਹਰ ਚੱਲੇ ਸੀ।
ਜੀ। ਜੀ।
ਮੇਰੇ ਹਸਬੈਂਡ ਮੰਦਰ 'ਚ ਚਲੇ ਗਏ।
ਹੂੰ
ਇੰਨੀ ਦੇਰ 'ਚ ਮੈਂ ਬਾਹਰ ਜਾ ਕੇ ਖੜ੍ਹੀ ਹਾਂ, ਮੇਰਾ ਬ੍ਰਦਰ ਆਇਆ, ਕਹਿੰਦਾ ਉੱਧਰਲਾ ਪੋਰਸ਼ਨ ਖੋਲ, ਉੱਧਰਲਾ ਪੋਰਸ਼ਨ ਖੋਲ। ਮੈਂ ਕਿਹਾ ਕਿਉਂ?
ਹੂੰ
ਇੰਨੀ ਦੇਰ 'ਚ ਜਿੱਦਾਂ ਹੀ ਬੋਲਾ ਕਿਉਂ, ਉਹਨੇ ਨਾ ਮੇਰੇ ਸਿਰ 'ਤੇ ਸਿਰ ਮਾਰਿਆ ਜ਼ੋਰ ਦੀ, ਮੈਨੂੰ ਇੱਕਦਮ ਚੱਕਰ ਆ ਗਿਆ।
ਅੱਛਾ।
ਮੈਂ ਕਿਹਾ ਕੀ ਹੋ ਗਿਆ? ਇੰਨੀ ਦੇਰ 'ਚ ਮੇਰੀ ਸਿਸਟਰ ਨੇ ਮੇਰੇ ਹਸਬੈਂਡ ਨੂੰ ਆਵਾਜ਼ ਮਾਰੀ, ਇਹ ਆਏ, ਇੰਨੀ ਦੇਰ 'ਚ ਉਹਨੇ ਹੱਥੋਂ ਪਾਈ ਕਰਨੀ ਸ਼ੁਰੂ ਕਰਤੀ ਅਤੇ ਇੰਨੇ ਕੁ ਗੰਦੇ ਵਰਡਸ ਉਹਨੇ ਮੈਨੂੰ ਬੋਲੇ ਹੈ ਔਰ ਇੰਨਾ ਕੁ ਅਜੀਬ ਅਜੀਬ ਚੀਜ਼ਾਂ ਬੋਲ ਕੇ ਗਿਆ ਮੈਨੂੰ ਉਹ, ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ ਇਸ ਚੀਜ਼ ਬਾਰੇ।
ਹੂੰ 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 ਮੈਮ, ਘਰ ਦੇ ਵਿੱਚ ਤੁਸੀਂ ਸਭ ਤੋਂ ਛੋਟੇ ਹੋ? ਤੇ ਤੇ ਮੈਮ, ਰੀਜ਼ਨ ਕੀ ਹੈ ਕਿ ਵੱਡਾ ਭਰਾ ਤੁਹਾਨੂੰ ਇਸ ਤਰੀਕੇ ਨਾਲ ਮਾਰ ਰਿਹਾ, ਇੱਕ ਤਰੀਕੇ ਨਾਲ ਜਾਨੋਂ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਇੰਨੇ ਜ਼ਿਆਦਾ ਗੰਦੇ ਵਰਡਸ ਯੂਜ਼ ਕਰ ਰਿਹਾ?
ਹਾਂਜੀ, ਮੇ ਮੇਰੇ ਤੋਂ ਛੋਟਾ ਬ੍ਰਦਰ ਵੀ ਹੈ ਇੱਕ।
ਰੀਜ਼ਨ property ਹੈ।
ਮੈਮ property ਰੀਜ਼ਨ ਹੈ, ਕਾਜ਼ ਮੇਰੇ ਮੰਮਾ ਚਲੇ ਗਏ ਨੇ ਪੰਦਰਾਂ ਮਈ ਨੂੰ, ਉਹ ਤੋਂ ਬਾਅਦ ਸਭ ਕੁਝ ਹੋ ਰਿਹਾ।
ਜੀ। ਹੂੰ ਮਤਲਬ ਕੋਈ ਸਪੋਰਟ ਨਹੀਂ ਕਰ ਰਿਹਾ?
ਕੀ ਲੱਗਦਾ ਹੈ ਕਿ ਕੀ ਕਾਰਨ ਜੋ ਅ, ਜੋ ਕਿ ਵੱਡੇ ਭਰਾ ਹਮੇਸ਼ਾ ਇੱਕ ਭੈਣ ਦਾ ਇੱਕ ਕਹਿ ਸਕਦੇ ਪਿਓ ਬਣ ਕੇ ਕਰਦੇ ਨੇ, ਹਮੇਸ਼ਾ ਭੈਣਾਂ ਨੂੰ ਸਪੋਰਟ ਕਰਦੇ, ਉਰੇ ਭੈ- ਭੈਣ ਨੂੰ ਇੰਨਾ ਤਰੀਕੇ ਨਾਲ ਕੁੱਟਿਆ
ਉਹ ਬਚਪਨ ਤੋਂ ਹੀ ਨਹੀਂ ਖੜੇ, ਹੁਣ ਕਿੱਥੇ ਖੜੂਗੇ?
ਤੇ ਮੈਮ, ਰਹਿੰਦੇ ਕਿੱਥੇ ਨੇ ਉਹ?
ਉਹ ਚੰਡੀਗੜ੍ਹ ਰਹਿੰਦਾ।
ਚੰਡੀਗੜ੍ਹ ਰਹਿੰਦੇ ਨੇ।
ਇਹਨਾਂ ਨਾਲ ਗੱਲ ਕਰ ਲਓ।
ਬਿਲਕੁਲ। ਸਰ, ਕੀ ਹੋਇਆ? ਮੈਮ ਇੰਨੇ ਭਾਵੁਕ ਹੋ ਗਏ। ਕਿਤੇ ਨਾ ਕਿਤੇ ਲੱਗਦਾ ਹੈ ਕਿ ਇੱਕ ਭਰਾ ਜੋ ਕਿ ਹਮੇਸ਼ਾ ਪਿਓ ਵਾਂਗੂ ਨਾਲ ਖੜਦਾ, ਪਰ ਇੱਕ ਤਰੀਕੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੰਨੇ ਗੰਦੇ ਗੰਦੇ ਵਰਡ ਯੂਜ਼ ਕੀਤੇ ਜਾ ਰਹੇ, ਸਿਰਫ ਇੱਕ property ਪਿੱਛੇ, ਪੈਸੇ ਹੀ ਸਭ ਕੁਝ ਹੋ ਗਿਆ।
ਮੈਮ, ਇਹਨਾਂ ਦਾ property ਦਾ ਰੌਲਾ ਚੱਲਦਾ ਪਿਆ, ਜਿਹਦਾ ਕਿ ਕੋਰਟ ਕੇਸ ਚੱਲਦਾ ਪਿਆ। ਆਪਾਂ ਕੇਸ ਤੋਂ ਭੁਗਤ ਕੇ ਆਏ। ਪਹਿਲੋਂ ਵੀ ਸਾਡੇ ਨਾਲ ਥੋੜ੍ਹੇ ਮੰਥ ਪਹਿਲੋਂ ਵੀ ਨਾ ਇਦਾਂ ਹੀ ਹੋਇਆ। ਅਸੀਂ ਅੰਦਰ ਬੈਠੇ, ਇੱਕਦਮ ਆਇਆ, ਮਿਸਿਸ 'ਤੇ ਹਮਲਾ ਕਰਤਾ। ਮੈਂ ਉਦੋਂ ਵੀ ਛਡਾਉਂਦਾ ਰਹਿ ਗਿਆ। ਚਲੋ ਪੁਲਿਸ ਆਈ, ਉਹਨਾਂ ਤੇ ਦੋਵਾਂ ਦੇ ਸੱਤ ਇਕਵੰਜਾ ਐਫ ਆਈ ਆਰ ਕੱਟਤੀ। ਅਸੀਂ ਸਾਰੀਆਂ ਭੁਗਤਦੇ ਰਹੇ ਜੀ। ਅਸੀਂ ਜਿਹਦੇ ਵਿੱਚੋਂ ਕਿ ਖਾਰਜ ਹੋ ਚੁੱਕੇ ਹਾਂ, ਇਹਨਾਂ ਪ੍ਰੀਆ ਤੇ ਮਿੱਕੀ ਜਿਹੜਾ ਇਹਦਾ ਬ੍ਰਦਰ ਆ, ਉਹਨਾਂ ਦੀਆਂ ਜ਼ਮਾਨਤਾਂ ਕੈਂਸਲ ਹੋਈਆਂ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਅੱਜ ਤਰੀਕ ਭੁਗਤ ਕੇ ਆਏ ਆ। ਮੈਂ ਆਉਂਦਿਆਂ ਮੰਦਿਰ ਚਲ ਗਿਆ ਜੀ ਪਾਠ ਕਰਨ। ਇਹ ਮਿਸਿਸ ਤੇ ਇਹਦੀ ਸਿਸਟਰ ਖਲੋਤੇ ਸੀ ਇੱਥੇ। ਇਹਨਾਂ ਮੈਨੂੰ ਆਵਾਜ਼ ਮਾਰੀ, ਮੈਂ ਆਇਆ। ਮੈਂ ਕਿਹਾ ਵੀ ਕੀ ਹੋਇਆ? ਮੈਂ ਮਿੱਕੀ ਨੂੰ ਇਹੀ ਕਹਿੰਦਾ ਰਿਹਾ ਵੀ ਤੂੰ ਛੱਡ ਦੇ, ਤੂੰ ਛੱਡ ਦੇ, ਵੀ ਲੜੋ ਨਾ, ਲੜੋ ਨਾ। ਡਾਂਗ ਫੜੀ ਉਹਨੇ। ਮੈਂ ਕਿਹਾ ਡਾਂਗ ਛੱਡ ਦੇ, ਬਹਿ ਕੇ ਗੱਲ ਕਰਦੇ ਹਾਂ ਆਪਾਂ, ਵੀ ਇਦਾਂ ਨਹੀਂ ਚੰਗੇ ਲੱਗੀਦਾ। ਉਹਨੇ ਨਾ ਕਿਸੇ ਦੀ ਸੁਣਦਾ, ਮੈਨੂੰ ਕਰੀ ਗਿਆ ਤੂੰ ਸਾਈਡ ਹੋ ਜਾ, ਤੁਸੀਂ ਸਾਈਡ ਹੋ ਜਾ। ਤੁਸੀਂ ਆਪ ਸੋਚੋ ਵੀ ਇੱਕ ਹਸਬੈਂਡ ਆਪਣੀ ਵਾਈਫ ਤੇ ਅਟੈਕ ਹੁੰਦਾ ਦੇਖ ਕੇ ਸਾਈਡ ਕਿੱਦਾਂ ਹੋ ਜੇ। ਮੈਂ ਫਿਰ ਵੀ ਉੱਤੇ ਕੋਈ ਹੈਪਨਿੰਗ ਨਹੀਂ ਕੀਤੀ, ਛੋਟ ਸਾੜ ਹੋਣਾ ਨੂੰ ਦੇ ਦਿੱਤੇ ਸਾਰੇ। ਉਹਨੇ ਮੈਂ ਜਦੋਂ ਸਾਈਡ ਸਾਈਡ ਕਰਦਾ ਰਿਹਾ, ਉਹਨੇ ਮੇਰੇ ਵੀ ਇੱਥੇ ਡਾ- ਡਾਂਗ ਮਾਰੀ ਆ, ਹੋ ਸਕਦਾ ਨਿਸ਼ਾਨ ਵੀ ਹੋਵੇ। ਮੈਂ ਉਹਨੂੰ ਇਹੀ ਕਹਿੰਦਾ ਰਿਹਾ ਵੀ ਤੂੰ ਡਾਂਗ ਛੱਡ ਦੇ। ਕਦੀ ਪੈਪ ਫੜੇ, ਕਦੀ ਸਾਨੂੰ ਕਵੇ ਵੀ ਮੈਂ ਗੱਡੀ ਚੋਂ ਦਾਤ ਕੱਢ ਕੇ ਲਿਆਉਂ, ਮੈਂ ਵੜ ਦੂੰਗਾ, ਤੂੰ ਸਾਈਡ ਹੋ ਜਾ, ਤੇਰੇ ਨਾਲ ਸਾਡਾ ਕੋਈ ਰੋਲਾ ਨਹੀਂ ਆ। ਦੱਸੋ ਮੈਂ ਆਪਣੀ ਵਾਈਫ ਨੂੰ ਛੱਡ ਕੇ ਸਾਈਡ ਕਿੱਦਾਂ ਹੋ ਸਕਦਾ?
ਬਿਲਕੁਲ।
ਤੇ ਅਸੀਂ ਉਹਨੂੰ ਹੁਣ ਕੀ ਉਹਨੂੰ ਕਹੀਦਾ ਵਾ, ਆਪਣਾ ਮੌਕੇ ਤੇ ਪੁਲਿਸ ਪਾਰਟੀ ਆਈ ਫਿਰ ਪੁਲਿਸ ਪਾਰਟੀ ਦੇ ਆਉਣ ਨਾਲ ਥੋੜ੍ਹਾ ਜਿਹਾ ਉਹ ਠੰਭ ਰਿਹਾ, ਨਹੀਂ ਤੇ ਉਹ ਸਾਡਾ ਜਾਨੀ ਨੁਕਸਾਨ ਵੀ ਕਰ ਸਕਦਾ ਸੀ ਜਿਸ ਹਿਸਾਬ ਨਾਲ ਉਹਨੇ ਆ ਕੇ ਅਟੈਕ ਕੀਤਾ।
ਜੀ। ਜੀ।
ਮੇਰੀ ਮਿਸਿਜ ਤੇ ਮੇਰਾ ਬ్రో ਇਨ ਲੋ ਛੋਟਾ ਜਿਹੜਾ, ਇਹਨਾਂ ਦੀ ਮੈਂ ਮੀਡੀਆ ਦੇ ਅੱਗੇ ਇਹੀ ਕਹਿਣਾ ਵਾ, ਜੇ ਇਹਨਾਂ ਨੂੰ ਕੋਈ ਵੀ ਹੁੰਦੀ ਆ ਉੱਨੀ ਇੱਕੀ, ਕਿਉਂਕਿ ਦੇਖੋ ਮੈਂ ਇੱਥੇ ਵੀ ਰਹਿਣਾ, ਆਪਣੇ ਘਰੇ ਵੀ ਰਹਿਣਾ, ਠੀਕ ਹੈ ਜੀ, ਤੇ ਮੈਂ ਕਿਸੇ ਵੇਲੇ ਬਾਹਰ ਵੀ ਕੰਮ ਦੇ ਰਿਲੇਟਿਵ ਬਾਹਰ ਵੀ ਹੁੰਦਾ। ਇਹਨਾਂ ਦਾ ਮਗਰੋਂ ਕੋਈ ਵੀ ਇਹਨਾਂ ਨੂੰ ਕੀ ਉੱਨੀ ਇੱਕੀ ਹੁੰਦੀ ਆ, ਉਹਦਾ ਜ਼ਿੰਮੇਵਾਰ ਇਹਦਾ ਭਰਾ ਮਿੱਕੀ ਤੇ ਪ੍ਰੀਆ ਜਿਹੜੇ ਪ੍ਰੀਆ ਦੇ ਲਫ਼ਜ਼ ਹੀ ਪ੍ਰੀਆ ਦੇ ਲਫ਼ਜ਼ ਇਹ ਹੀ, ਜਦੋਂ ਡਾਂਗ ਮੈਂ ਛਡਾ ਰਿਹਾ ਸੀ, ਪ੍ਰੀਆ ਕਹਿ ਰਹੀ ਸੀ ਵੀ ਗੱਡੀ ਚੋਂ ਦਾਤ ਕੱਢ ਤੇ ਜਿਹੜਾ ਵਿੱਚ ਹੁੰਦਾ ਵੀ ਵੱਢ ਦੇ ਉਹਨੂੰ।
ਜੀ। ਹਾਂ
ਤੇ ਮੈਂ ਕਿਹਾ ਵੀ ਭਰਾ, ਮੈਂ ਫਿਰ ਖਲੋਤਾ।
ਪ੍ਰਿਆ ਕੌਣ ਹੈ?
ਉਹਦੀ ਵਾਈਫ।
ਸਾਡੇ ਭਾਬੀ ਹੈ।
ਤੁਹਾਡੇ ਭਾਬੀ।
ਉਹਦੇ ਬੜੇ ਬ੍ਰਦਰ ਦੀ ਵਾਈਫ ਹੈ। ਉਹਨਾਂ ਨੇ ਕਿਹਾ, ਕਹਿੰਦੇ ਕਿ ਜਿਹੜਾ ਮਿੱਕੀ ਵਿੱਚ ਆਂਦਾ, ਮੈਂ ਤੈਨੂੰ ਛੂਟ ਦਿੱਤੀ ਹੈ, ਜਿਹੜਾ ਵਿੱਚ ਆਂਦਾ ਉਹਨੂੰ ਵਿੱਚੋਂ ਵੱਢ ਦੇ, ਆਪਾਂ ਦੇਖ ਲਾਂਗੇ, ਪਾਪਾ ਦੇਖ ਲੈਣਗੇ।
ਹਾਂ। ਅੱਛਾ।
ਉਹਨਾਂ ਦਾ ਕਹਿਣਾ ਸੀ ਉਹਨਾਂ ਦੇ ਪਾਪਾ ਦੇਖ ਲੈਣਗੇ ਪਿੱਛੋਂ।
ਅੱਛਾ ਅੱਛਾ।
ਟੋਨੀ ਜੀ।
ਟੋਨੀ ਜੀ। ਤੇ ਮਤਲਬ ਕਿ ਸ਼ਰੇਆਮ ਗੁੰਡਾਗਰਦੀ ਜਿਹੜੀ ਹੋ ਰਹੀ ਹੈ।
ਉਹਨਾਂ ਨੇ ਪਹਿਲਾਂ ਵੜਦੇ ਸਾਰ ਇਹਨੂੰ ਕੁੱਟਿਆ। ਮੈਂ ਮਨਾ ਕਰੇਗੀ ਕਿ ਸਾਡੇ ਸਾਰੇ ਮੇਰੇ ਸਾਰੇ ਮਤਲਬ ਚਾਰੋਂ ਬੱਚੇ ਬਾਹਰ ਖੇਲ ਰਹੇ ਸੀਗੇ, ਉਹ ਡਰ ਰਹੇ ਸੀ, ਰੋ ਰਹੇ ਸੀ। ਮੈਂ ਹੱਥ ਪਾ ਹੱਥ ਜੋੜ ਰਹੀ ਸੀ, ਤੁਸੀਂ ਚਲੇ ਜਾਓ, ਜਦ ਕੋਰਟ 'ਚ ਕੇਸ ਲੱਗਿਆ ਹੋਇਆ ਆਪਾਂ ਐਦਾਂ ਦਾ ਕੁਝ ਨਹੀਂ ਕਰਨਾ।
ਉਹਨਾਂ ਨੇ ਇਹਨੂੰ ਬਹੁਤ ਜ਼ਿਆਦਾ ਪਹਿਲਾਂ ਥੱਪੜ ਥੁੱਪੜ ਮਾਰੇ, ਕਾਫੀ ਡੰਡੇ ਮਾਰੇ।
ਇਹਨਾਂ ਨੂੰ ਹੀ ਕਿਉਂ ਮਾਰਨ ਦੀ ਕੋਸ਼ਿਸ਼ ਕੀਤੀ? ਤੁਸੀਂ ਵੀ ਭੈਣ ਹੋ, ਤੁਸੀਂ ਤੁਹਾਨੂੰ ਕਿਉਂ ਨਹੀਂ ਮਾਰਨ ਦੀ ਕੋਸ਼ਿਸ਼?
ਰੀਜ਼ਨ ਆਵਾ ਰਹਿੰਦੀ ਹੈ ਇੱਥੇ।
ਅੱਛਾ।
ਉਹਨਾਂ ਨੂੰ ਆਵਾ ਇਹਦੇ, ਕਿਉਂਕਿ ਬਾਕੀ ਸਭ ਆਪਣੇ ਘਰਾਂ 'ਚ ਹੈ। ਰੀਜ਼ਨ ਆਵਾ ਇਹ ਇਕੱਲੀ ਇੱਥੇ ਰਹਿੰਦੀ ਹੈ ਇਸ ਟਾਈਮ ਛੋਟੇ ਬ੍ਰਦਰ ਦੇ ਨਾਲ, ਇਹ ਵੀ ਆਪਣਾ ਟਾਂਗਰੇ ਹੁੰਦਾ ਹੈ, ਮੋਸਟਲੀ ਆ ਇਕੱਲੀ ਹੁੰਦੀ ਹੈ। ਉਹਨਾਂ ਨੂੰ ਆਵਾ ਕਿ ਇਹਨੂੰ ਕੱਢੀਏ ਤੇ ਆਪਾਂ ਸਾਰੀ property ਸੇਲ ਕਰੀਏ।
ਅੱਛਾ, ਇਹ ਜਿਹੜਾ ਘਰ ਹੈ ਮੈਮ, ਇਹ ਤੁਹਾਡੀ ਮੰਮੀ ਦਾ ਘਰ ਹੈ, ਤੁਸੀਂ ਆਪਣੀ ਮੰਮੀ ਦੇ ਘਰ ਰਹਿੰਦੇ ਹੋ?
ਹਾਂਜੀ, ਮੇਰੇ ਮੰਮਾ ਦਾ ਘਰ ਹੈ, ਹਾਂ, ਹਾਂਜੀ।
ਤੁਸੀਂ ਆਪਣੀ ਮੰਮਾ ਦੇ ਘਰ ਰਹਿੰਦੇ ਹੋ ਤਾਂ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਤੁਹਾਡਾ ਕੋਈ ਹੱਕ ਨਹੀਂ ਹੈਗਾ, ਸਾਰਾ ਹੱਕ ਸਾਡਾ ਹੈ।
ਹਾਂਜੀ, ਐਕਚੁਅਲੀ ਨਾ ਮੇਰੇ ਮੰਮਾ ਨੇ ਵਸੀਅਤ ਕੀਤੀ ਹੋਈ ਹੈ ਮੇਰੇ ਸਿਸਟਰ ਦੇ, ਵੱਡੀ ਸਿਸਟਰ ਦੇ, ਮੇਰੇ ਔਰ ਮੇਰੇ ਬ੍ਰਦਰ ਛੋਟੇ ਦੇ, ਮਯੰਕ ਦੇ ਨਾਮ ਤੇ। ਤੇ ਹੁਣ ਦੋਨੋਂ ਬ੍ਰਦਰ ਬੇਦਖਲ ਨੇ, ਇਹਨਾਂ ਨੂੰ ਕੋਈ ਵੀ
ਪਹਿਲਾਂ ਹੀ ਉਹਨਾਂ ਨੂੰ ਬੇਦਖਲ ਕਰਤਾ, ਕਾਰਨ ਕੀ ਹੋਇਆ ਕਿ ਬੇ- ਬੇਦਖਲ?
Because ਜਦ ਦਾ ਮੇਰੇ ਵੱਡੇ ਬ੍ਰਦਰ ਦੀ ਮੈਰਿਜ ਹੋਈ ਹੈ ਨਾ, ਟੋਨੀ ਜੀ ਦੇ ਜੋ ਬੇਟੀ ਹੈ, ਜਿਨ੍ਹਾਂ ਦਾ ਮੈਰਿਜ ਹੋਈ ਹੈ ਮੇਰੇ ਬ੍ਰਦਰ ਦੀ, ਉਹ ਜਦ ਦੀ ਮੈਰਿਜ ਹੋਈ ਹੈ ਨਾ, ਤਦ ਦੇ ਸਾਡੇ ਘਰੇ ਕੋਈ ਨਾ ਕੋਈ ਕੋਈ ਨਾ ਕੋਈ ਕਲੇਸ਼ ਉਸ ਉਸ ਲੇਡੀ ਨੇ ਸਾਡੇ ਘਰੇ ਪਾਇਆ ਹੋਇਆ।
ਅੱਛਾ।
ਉਹ ਲੇਡੀ ਜਦ ਦੀ ਸਾਡੇ ਘਰ ਦੇ ਅੰਦਰ ਪੈਰ ਰੱਖਿਆ ਨਾ ਉਹਨੇ, ਉਸ ਦਿਨ ਤੋਂ ਸਾਡੇ ਘਰ ਦੇ ਅੰਦਰ ਕਾਲ ਆ ਗਿਆ।
ਅੱਛਾ।
ਔਰ ਇਸ ਕਰਕੇ ਮੇਰੀ ਮੰਮੀ ਨੇ ਇਹਨਾਂ ਨੂੰ ਘਰੋਂ ਕੱਢਤਾ ਸੀ।
ਅੱਛਾ ਮੈਮ, ਇਹ ਵੀ ਮਤਲਬ ਕਿ ਤੁਸੀਂ ਸਾਨੂੰ ਆਫ ਕੈਮਰਾ ਦੱਸਿਆ ਕਿ ਤੁਹਾਡੀ ਮੰਮਾ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਮੰਮਾ ਨੂੰ, ਮੇਰੇ ਮੰਮਾ ਨੂੰ ਦੋ ਹਜ਼ਾਰ
ਦੋ ਹਜ਼ਾਰ ਸੋਲਾਂ ਚ ਆ ਚੀਜ਼ ਹੋਈ ਹੈ। ਉਹਨਾਂ ਨੇ ਸਾਰੀਆਂ ਖਿੜਕੀਆਂ ਤੋੜਤੀਆਂ ਸੀ, ਮੰਮਾ ਦੇ ਸਿਰ 'ਚ ਖਿੜਕੀ ਲਿਆ ਕੇ ਏਦਾਂ ਮਾਰੀ ਸੀ, ਮੰਮਾ ਦਾ ਪੂਰਾ ਮਤਲਬ ਬਲੱਡ ਬਲੱਡ ਹੋ ਗਿਆ ਸੀ ਉਸ ਟਾਈਮ ਵੀ। ਇਹਨਾਂ ਨੇ, ਇਹਨਾਂ ਦੀ ਮਦਰ ਨੇ ਆ ਕੇ ਆਪਣੇ ਕੱਪੜੇ ਫਾੜਤੇ ਸੀ ਬਾਹਰ ਬੈਠ ਕੇ।
ਮੈਮ, ਇੰਨਾ ਕੁਝ ਹੋ ਗਿਆ, ਤੁਸੀਂ ਪੁਲਿਸ ਕੰਪਲੇਨ ਵਗੈਰਾ ਨਹੀਂ ਕੀਤੀ, ਤੁਹਾਡੀ ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਕਰ ਰਿਹਾ।
ਸਭ ਕੁਝ ਕੀਤਾ, ਸਾਰੀਆਂ ਰਿਪੋਰਟ ਸਾਰੀਆਂ ਦਿੱਤੀਆਂ ਉਹਨਾਂ ਨੂੰ, ਬਟ ਸਾਡੇ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ।
ਅੱਜ ਵੀ ਜਦੋਂ ਅ, ਲੜਾਈ ਹੋਈ ਸੀ, ਪੀਸੀਆਰ ਨੂੰ ਫੋਨ ਕੀਤਾ, ਸਾਨੂੰ ਪੀਸੀਆਰ ਵਾਲੇ ਕਹਿ ਰਹੇ ਸੀ ਕੋਈ ਥਾਣੇ ਆ ਜਾਓ।
ਅੱਛਾ ਮੈਮ, ਕਾਰਨ ਕੀ ਹੈ ਤੁਹਾਡੀ ਸੁਣਵਾਈ ਵੀ ਨਹੀਂ ਹੋ ਰਹੀ, ਤੁਹਾਡੇ ਨਾਲ ਇੰਨਾ ਜ਼ਿਆਦਾ ਮਤਲਬ ਆਪਾਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਤਰੀਕੇ ਨਾਲ ਤੁਹਾਡੇ ਨਾਲ ਕੁੱਟਮਾਰ ਵੀ ਕੀਤੀ ਜਾ ਰਹੀ ਹੈ, ਰੀਜ਼ਨ ਕੀ ਹੈ ਕਿ ਇਸ ਪਿੱਛੇ ਕੋਈ ਮਤਲਬ ਪੈਸਾ ਤਾਂ ਨਹੀਂ ਹੈਗਾ, ਕੋਈ ਵੱਡੀ ਸੋਰਸ ਤਾਂ ਨਹੀਂ ਲੱਗੀ ਹੋਈ ਕਿ ਤੁਹਾਡੇ ਖਿਲਾਫ ਕੋਈ ਵੀ ਜਾਂ ਉਹਨਾਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ?
ਉਹਨਾਂ ਵੱਲੋਂ ਹੋ ਸਕਦਾ ਕਿ ਕੁਝ ਉੱਪਰ, ਆਪਾਂ ਨਹੀਂ ਕਵਾਂਗੇ ਕਿਹਨੂੰ, ਹੋ ਸਕਦਾ ਉਹ ਕੁਝ ਖਵਾ ਰਹੇ ਨੇ ਤਾਂ ਕਰਕੇ ਸਾਡੀ ਨਹੀਂ ਸੁਣੀ ਜਾ ਰਹੀ। ਬਾਰ-ਬਾਰ ਕੁੱਟਿਆ ਜਾ ਰਿਹਾ ਛੋਟੀ ਸਿਸਟਰ ਨੂੰ, ਕੋਈ ਨਹੀਂ ਸੁਣ ਰਿਹਾ।
ਅੱਛਾ ਮੈਮ, ਪਹਿਲਾਂ ਕੋਈ ਮਤਲਬ ਕਿ ਜਿਵੇਂ ਤੁਸੀਂ ਇੱਥੇ ਰਹਿੰਦੇ ਹੋ, ਇਹ ਫਸਟ ਟਾਈਮ ਹੋਇਆ ਕਿ ਪਹਿਲਾਂ ਵੀ ਹੋਇਆ ਹੈ?
ਮੈਮ, ਪਹਿਲਾਂ ਵੀ ਬਹੁਤ ਵਾਰੀ ਹੋ ਗਿਆ,
ਚਾਰ ਵਾਰੀ ਹੋ
ਸੇਮ ਇਸੇ ਤਰੀਕੇ ਨਾਲ ਕੁੱਟਮਾਰ ਹੋਈ ਹੈ?
ਬਹੁਤ ਵਾਰੀ। ਮੇਰੇ ਕੋਲ ਸਾਰੇ ਮੇਰੇ ਕੋਲ ਸਾਰੀ ਫੁਟੇਜ ਪਈਆਂ ਨੇ ਜੋ ਪਹਿਲਾਂ ਵੀ ਹੋਇਆ ਮੇਰੇ ਨਾਲ।
ਅੱਛਾ।
ਉਦੋਂ ਸਟਿਲ ਇਹ ਪ੍ਰੈਗਨੈਂਟ ਸੀ ਉਦੋਂ।
ਉਸ ਕਰਕੇ ਮੇਰਾ ਮਿਸਕੈਰੇਜ ਵੀ ਹੋ ਗਿਆ, ਸਿਰਫ ਇਹਨਾਂ ਦੇ ਕਰਕੇ।
ਤੇ ਸਰ, ਮੈਮ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਵੇਂ ਕਿ ਅਸੀਂ ਦੇਖਿਆ ਸ਼ਾਰਟਸ ਵੀ ਲਏ ਹੋਏ ਆ ਕਿ ਤੁਹਾਡੇ ਮਿਰਰ ਵੀ ਤੋੜਤਾ ਉਹਨਾਂ ਨੇ।
ਮੇਰਾ ਹੀ ਮੇਰੇ ਮੇਰੇ ਰਾਈ ਵੱਜਿਆ, ਹਾਂ, ਆਹ ਸਾਰਾ ਮੇਰਾ ਵੱਜਿਆ ਮੇਰੇ, ਹਾਂਜੀ।
ਸਰ, ਕੀ ਲੱਗਦਾ ਕਿੰਨਾ ਕੁ ਉਹਨਾਂ ਤੋਂ ਖਤਰਾ ਹੈ, ਕਿਉਂਕਿ ਐਦਾਂ ਸ਼ਰੇਆਮ ਆ ਕੇ ਕੁੱਟਮਾਰ ਕਰ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਵੀ ਨਹੀਂ ਕੀਤੀ ਜਾ ਰਹੀ ਹੈ, ਕੀ ਲੱਗਦਾ, ਕੀ ਕਾਰਨ ਲੱਗਦਾ?
ਬਿਲਕੁਲ ਮੈਡਮ, ਖਤਰਾ ਹੀ ਆ। ਜੇ ਮੰਨ ਕੇ ਚੱਲੋ ਜੀ ਅਸੀਂ ਨਾ ਘਰ ਹੁੰਦੇ, ਮੈਂ ਵੀ ਜਿੱਦਾਂ ਆਪਣਾ ਪਿੰਡ ਹੁੰਦਾ, ਇਹ ਵੀ ਨਾ ਇੱਥੇ ਹੁੰਦੀ, ਤੇ ਉਹਨਾਂ ਉਹ ਜਾਨੀ ਵੀ ਇਹਦਾ ਨੁਕਸਾਨ ਕਰ ਸਕਦੇ। ਇਹਨੂੰ ਵੇਖੋ ਤੁਸੀਂ, ਮੈਂ ਅੰਦਰ ਵਾੜਿਆ, ਇਹ ਅੰਦਰ ਖਲੋਤੀ, ਅੰਦਰ ਖਲੋਤੀ ਦੇ ਉਹਨਾਂ ਮਿਰਰ ਤੋੜ ਕੇ ਵੀ ਇਹ ਸਾਹਮਣੇ ਖਲੋਤੀ ਮਿਰਰ ਮਾਰਤਾ। ਉਹ ਇਹਦਾ ਕੁਝ ਵੀ ਕਰ ਸਕਦੇ ਆ, ਨੁਕਸਾਨ ਕਰ ਸਕਦੇ ਆ। ਅਸੀਂ ਅਨਸੇਫ ਫੀਲ ਕਰਦੇ ਆ। ਸੱਤ ਇਕਵੰਜਾ ਜਿਹੜੀ ਸਾਡੀ ਚੱਲਦੀ ਪਈ ਸੀ ਜੀ, ਉਹ ਵੀ ਅਸੀਂ ਜ਼ਿਆਦਾ ਇਸੇ ਕਰਕੇ ਜ਼ਿਆਦੀਆਂ ਤਰੀਕਾਂ ਪਵਾਈਆਂ ਸੀ ਵੀ ਅਸੀਂ ਅਨਸੇਫ ਫੀਲ ਕਰਦੇ ਸੀ। ਮੈਮ ਨੇ ਕਿਹਾ ਸੀ ਵੀ ਇਸ ਤੋਂ ਵੱਧ ਅਸੀਂ ਤਰੀਕਾਂ ਜੋ ਵੀ ਆ, ਉੱਥੇ ਸਾਨੂੰ ਕਿਹਾ ਵੀ ਇਸ ਤੋਂ ਵੱਧ ਤਰੀਕਾਂ ਨਹੀਂ ਪੈਣੀਆਂ, ਹੁਣ ਤੁਹਾਨੂੰ ਨਿਬੇੜਨਾ ਪੈਣਾ।
ਅਸੀਂ ਆਪਣਾ ਨਿਬੇੜਤਾ, ਪਰ ਉਹ ਨਿਬੜਨ ਦੀ ਗੱਲ ਜਿੱਦਾਂ ਉਹ ਵੇਟ ਹੀ ਕਰਦੇ ਪਏ ਵੀ ਸੱਤ ਇਕਵੰਜਾ ਨਿਬੜ ਜੇ ਤੇ ਅਸੀਂ ਫਿਰ ਤੋਂ ਅਟੈਕ ਕਰ ਸਕੀਏ।
ਜੀ।
ਅਸੀਂ ਪੁਲਿਸ ਵਾਲੇ ਗਾੜੀ ਇਹੀ ਕਾਰਵਾਈ ਕਰਾਉਣਾ ਚਾਹੁੰਦੇ ਹਾਂ ਵੀ ਬਣਦੀ ਜੋ ਕਾਰਵਾਈ ਬਣਦੀ ਆ, ਸਾਰਾ ਖੰਗਾਲਿਆ ਜਾਵੇ ਚੀਜ਼, ਜੋ ਵੀ ਕਾਰਵਾਈ ਬਣਦੀ ਆ ਬਣਦੀ ਕਾਰਵਾਈ ਕੀਤੀ ਜਾਵੇ।
ਜੀ ਮੈਮ, ਇੱਕ ਸਵਾਲ ਹੋਰ ਪੁੱਛਣਾ ਚਾਹੂੰਗੀ, ਪਹਿਲਾਂ ਉਹਨਾਂ ਵੱਲੋਂ ਕਿਸੇ ਚੀਜ਼ ਦੀ ਤੁਹਾਡੇ ਕੋਲੋਂ ਡਿਮਾਂਡ ਕੀਤੀ ਗਈ, ਕੋਈ ਪੈਸੇ ਦੀ ਜਾਂ property ਦੀ ਜਾਂ ਫਿਰ ਕਿਸੇ ਹੋਰ ਚੀਜ਼ ਨੂੰ ਲੈ ਕੇ, ਜਦੋਂ ਤੁਹਾਡੀ ਮੰਮਾ ਜਿੰਦਾ ਸੀਗੇ?
ਮੈਮ ਡਿਮਾਂਡ ਮੇਰੇ ਮੰਮਾ ਨੂੰ ਡਿਮਾਂਡ ਆਈ ਸੀ ਕਿ ਮੇਰੇ ਮੰਮਾ ਨੂੰ ਕਿਹਾ ਸੀ ਤੂੰ ਘਰੋਂ ਨਿਕਲ, ਅਸੀਂ ਘਰ ਦੇ ਅੰਦਰ ਆਉਣਾ।
ਅੱਛਾ।
ਮੇਰੇ ਮੰਮਾ ਨੂੰ ਆ ਕੇ ਆ ਗਿਆ ਸਿੱਧਾ, ਮੇਰੀ ਜੋ ਭਾਬੀ ਹੈ ਨਾ ਵੱਡੀ, ਉਹਨੇ ਸਾਫ਼ ਮੇਰੇ ਮੰਮਾ ਨੂੰ ਆ ਕਹਿ ਤਾ ਸੀ ਕਿ ਤੂੰ ਇਸ ਘਰ ਚੋਂ ਬਾਹਰ ਨਿਕਲ, ਇਸ ਘਰ ਦੀ ਮਾਲਕ ਮੈਂ ਮੈਂ। ਅਤੇ ਮੇਰੀ ਮਾਂ ਨੇ ਸਭ ਕੁਝ ਬਣਾਇਆ ਅਤੇ ਉਹ ਕਿੱਧਰੋਂ ਕੌਣ ਆ ਗਏ?
ਅੱਛਾ।
ਇਹੀ ਤਾਂ ਗੱਲ ਹੈ ਨਾ ਜੋ ਮੇਰੇ ਮੰਮਾ ਨੇ ਕੀਤਾ। ਈਵਨ ਮੇਰੇ ਮੰਮਾ ਹਾਲੇ ਡੈਥ ਨਹੀਂ ਸੀ ਹੋਈ ਮੇਰੇ ਮੰਮਾ ਦੀ, ਉਹ ਤੋਂ ਪਹਿਲਾਂ ਘਰ ਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਮੇਰੇ।
ਮੇਰੇ ਮੰਮਾ ਡਰ ਗਏ ਸੀ ਬਹੁਤ ਜ਼ਿਆਦਾ। ਇਹਨਾਂ ਨੇ ਨੇ ਇਹਨਾਂ ਦੀ ਆਪਣੇ ਹਸਬੈਂਡ ਨਾਲ ਕੋਈ ਲੜਾਈ ਲੜੂਈ ਹੋ ਗਈ ਸੀ।
ਹੂੰ।
ਇਹਨਾਂ ਨੇ ਆਪਣੇ ਹਸਬੈਂਡ ਨੂੰ ਚੁਕਾਤਾ ਸੀ ਨਸ਼ਾ ਛੁਡਾਊ ਕੇਂਦਰ। ਜਿੱਦਣ ਮੰਮਾ ਦੀ ਡੈਥ ਹੋਈ ਹੈ, ਬ੍ਰਦਰ ਉਦਣ ਨਸ਼ਾ ਛੁਡਾਊ ਕੇਂਦਰ ਤੋਂ ਵਾਪਸ ਲਿਆਂਦਾ ਗਿਆ ਇਹਨਾਂ ਵੱਲੋਂ। ਤੇ ਇਹਨਾਂ ਨੇ ਉਹਨਾਂ ਨੂੰ ਕਿਹਾ, ਮੇਰੇ ਮੰਮਾ ਨੂੰ, ਕਿ ਮੈਂ ਆ ਰਹੀ ਹਾਂ ਆਪਣਾ ਸਮਾਨ ਚੱਕ ਕੇ। ਮੰਮਾ ਕਹਿੰਦੇ, ਦੇਖ ਪ੍ਰਿਆ, ਮੈਂ ਬੀਪੀ ਦੀ ਪੇਸ਼ੈਂਟ ਹੈ, ਇੱਥੇ ਨਾ ਆਇਓ।
ਹੂੰ।
ਸਾਡੇ ਕੋਲ ਮੰਮਾ ਦੀ ਚੈਟਸ ਪਈਆਂ ਨੇ ਪ੍ਰਿਆ ਦੇ ਨਾਲ, ਮੈਂ ਭਾਬੀ ਨਾਲ, ਵਿਦ ਵੋਇਸ
ਰਿਕਾਰਡ ਵਿਦ ਰਿਕਾਰਡਿੰਗਸ ਵੀ ਪਈਆਂ ਮੇਰੇ ਕੋਲ ਮੰਮਾ ਦੀ।
ਹੂੰ।
ਰਿਕਾਰਡਿੰਗਸ। ਉਹਨਾਂ ਨੇ ਕਿਹਾ, ਇੱਥੇ ਨਾ ਆਇਓ, ਮੈਂ ਨਹੀਂ ਰਹਿ ਸਕਦੀ ਤੁਹਾਡੇ ਨਾਲ, ਤੁਹਾਡੇ ਕਲੇਸ਼ ਬਹੁਤ ਹੈ।
ਹੂੰ।
ਕਿ ਜਦ ਮੈਂ ਤੁਹਾਨੂੰ ਬੇਦਖਲ ਕੀਤਾ, ਤੁਹਾਡਾ ਕੋਈ ਫਰਜ਼ ਨਹੀਂ ਬਣਦਾ। ਠੀਕ ਹੈ, ਤੁਸੀਂ ਹਾਈ ਹੈਲੋ ਤੱਕ ਹੋ, ਠੀਕ ਹੈ ਉੱਥੇ ਤੱਕ, ਕਿ ਬਾਕੀ ਤੁਸੀਂ ਕੋਈ ਅੱਜ ਤੱਕ ਕੋਈ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਇੱਥੇ ਨਾ ਆਓ।
ਹੂੰ।
ਇਹਨਾਂ ਨੇ ਕਿਹਾ, ਮੈਂ ਤਾਂ ਆਪਣਾ ਸਮਾਨ ਚੱਕ ਕੇ ਆ ਰਹੀ ਹਾਂ, ਜੋ ਕਰਨਾ ਫਿਰ ਦੇਖੀ ਜਾਊਗੀ, ਕਿ ਤੁਸੀਂ ਮੈਨੂੰ ਬਾਹਰ ਕੱਢ ਕੇ ਦਿਖਾਓ।
ਅੱਛਾ। ਤੇ ਮੈਮ, ਜਿਹੜੇ ਤੁਹਾਡੇ ਬ੍ਰਦਰ ਨੇ ਪਹਿਲਾਂ ਹੀ ਤੇ ਡਰੱਗਸ ਲੈਂਦੇ ਸੀ ਕਿ ਹੁਣ ਹੀ ਲੈਣਾ ਸਟਾਰਟ ਕੀਤਾ?
ਉਹ ਉਹਨਾਂ ਨੂੰ ਡਰੱਗਸ ਲੈਂਦੇ ਘੱਟੋ ਨਹੀਂ ਘੱਟ ਆਰਾਮ ਨਾਲ ਪੰਦਰਾਂ ਵੀਹ ਸਾਲ ਹੋ ਗਏ।
ਹੂੰ।
ਉਹਨਾਂ ਨੂੰ ਮੰਮਾ ਨੇ ਵੀ ਕਿੰਨੀ ਵਾਰੀ ਨਸ਼ਾ ਛੁਡਾਊ ਕੇਂਦਰ ਚ ਚੁਕਾਇਆ। ਇਹਨਾਂ ਦੀ ਵਾਈਫ, ਬੜੇ ਬ੍ਰਦਰ ਦੀ ਵਾਈਫ ਖੁਦ ਪੈਸੇ ਦਿੰਦੀ ਹੈ, ਜਾ ਤੂੰ ਨਸ਼ਾ ਕਰਕੇ ਆ।
ਅੱਛਾ।
ਨਸ਼ਾ ਕਰਕੇ ਆ ਔਰ ਇਹਨਾਂ ਨਾਲ ਹੱਥੋਂ ਪਾਈ ਕਰ ਆ ਕੇ।
ਇਹਨਾਂ ਨਾਲ ਹੱਥ ਪਾਈ ਹੋ।
ਉਹ ਨਸ਼ਾ ਕਰਕੇ ਹੀ ਆਉਂਦਾ ਸਾਨੂੰ ਕੁੱਟ, ਮੈਨੂੰ ਸਪੈਸ਼ਲੀ ਮੈਨੂੰ ਕੁੱਟਣ।
ਤੁਹਾਡੇ ਤੁਹਾਡੇ ਵੀ ਮਗਰ ਲੱਗੇ ਹੋਏ ਆ, ਕੀ ਕਾਰਨ ਹੈ? ਸਿਰਫ ਤੁਸੀਂ ਕੇਸ ਦਰਜ ਕਰਵਾਇਆ, ਤੁਸੀਂ ਇੱਥੇ ਰਹਿੰਦੇ ਹੋ ਤਾਂ ਕਰਕੇ?
ਕਾਰਨ ਹੈ ਮੈਂ ਮੈਂ ਘਰ ਦੇ ਅੰਦਰ ਸੀ। ਹਾਂਜੀ, ਕੋਜ਼ ਮੈਂ ਮੰਮਾ ਦੀ ਕੇਅਰ ਟੇਕ ਕੀਤੀ, ਸਾਰਾ ਕੁਝ ਮੈਂ ਕਰਦੀ ਸੀ। ਮੇਰੇ ਮੈਰਿਜ ਨੂੰ ਤਿੰਨ ਮਹੀਨੇ ਹੋਏ ਸੀ। ਬਸ ਉਸ ਕਰਕੇ ਇਹਨਾਂ ਨੂੰ ਮੇਰੇ ਤੋਂ ਹੈ ਸਿਰਫ ਕਿ ਮੈਂ ਇਹ ਮੈਂ ਇਹ ਮੈਂ ਨਿਕਲ ਜਾ ਇੱਥੋਂ ਦੀ।
ਮੇਨ ਆਵੇ ਕਿ ਰਹਿ ਇੱਥੇ ਰਹੀ ਹੈ, ਉਹਨਾਂ ਨੂੰ ਆਵੇ ਇਹਨੂੰ ਕੱਢੀਏ ਤੇ ਆਪਾਂ ਆ ਕੇ ਆਪਣੇ ਹਿਸਾਬ ਨਾਲ ਕਿਰਾਏ ਤੇ ਚੜਾਈਏ ਜਾਂ ਕੁਝ ਵੀ ਕਰੀਏ, ਆਪਾਂ ਇੱਥੇ ਰਹੀਏ, ਕਿ
ਹੂੰ। ਤੇ ਅਸੀਂ ਰਹੀ।
ਮੈਮ ਮੇਰਾ ਬ੍ਰਦਰ ਮੇਰਾ ਬ੍ਰਦਰ ਹੈ ਛੋਟਾ ਮਯੰਕ, ਮੈਂ ਉਹਨੂੰ ਕਿੱਦਾਂ ਛੱਡ ਕੇ ਚੱਲ ਜਾਵਾਂ?
ਕੁੜੀਆਂ ਦਾ ਕੋਈ ਹੱਕ ਨਹੀਂ ਹੈ।
ਕਿੰਨੇ ਸਾਲ ਦਾ ਮੈਮ?
ਉਹ ਪੰਦਰਾਂ ਸਾਲ ਦਾ ਹੈ।
ਅੱਛਾ।
ਉਹਨੂੰ ਮੈਂ ਛੱਡ ਕੇ ਚੱਲ ਜੂੰ, ਕੋਈ ਨਹੀਂ ਦੇਖੇਗਾ ਉਹਨੂੰ।
ਬਿਲਕੁਲ।
ਔਰ ਈਵਨ ਹੁਣ ਵੀ ਨਹੀਂ ਦੇਖਿਆ, ਹੁਣੀ ਮੇਰਾ ਬ੍ਰਦਰ ਬਾਹਰ ਖੜਾ ਸੀ ਛੋਟਾ, ਉਹਨੂੰ ਮਾਰਨ ਲੱਗਿਆ ਸੀ ਬ੍ਰਦਰ ਵੱਡਾ ਮੇਰਾ।
ਹੂੰ।
ਉਹਦੀ ਵਾਈਫ ਨੇ ਉਹਨੂੰ ਦੋਨਾਂ ਨੂੰ ਕੁੱਟਿਆ।
ਉਹਨੂੰ ਉਹਨੂੰ ਕੀ ਉਹਦੀ ਕੀ ਗਲਤੀ ਹੈ?
ਅੱਛਾ।
ਉਹਦੀ ਕੀ ਗਲਤੀ ਛੋਟੇ ਬ੍ਰਦਰ ਦੀ ਮੇਰੀ? ਉਹਨੂੰ ਵੀ ਮਾਰਨ ਲੱਗ ਗਏ। ਤੁਸੀਂ ਮੇਰੇ ਨਾਲ ਰਹੋ, ਮੇਰੇ ਨਾਲ ਰੱਖੋ, ਉਹਨੂੰ ਕੁੱਟਣ ਦਾ ਕੀ ਮਤਲਬ ਹੈ ਤੁਹਾਡਾ?
ਬਿਲਕੁਲ। ਤੇ ਮੈਮ, ਇੰਨੀ ਜ਼ਿਆਦਾ ਤੁਹਾਡੇ ਨਾਲ ਹੈਪਨਿੰਗ ਹੋ ਰਹੀ ਹੈ, ਇਸ ਤਰੀਕੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਕੀ ਅਪੀਲ ਕੀ ਕਰਨਾ ਚਾਹੁੰਦੇ ਹੋ?
ਮੈਮ ਇਨਸਾਫ ਚਾਹੀਦਾ, ਹੋਰ ਕੀ ਹੈ।
ਸਾਡੀ ਸੁਣਵਾਈ ਹੋਵੇ, because court 'ਚ ਕੇ ਕੇਸ ਆਲਰੇਡੀ ਲੱਗਿਆ ਹੋਇਆ ਵੈ ਤੇ ਉਹਨਾਂ ਦਾ ਇੱਥੇ ਆਉਣਾ ਤਦ ਤੱਕ ਬੰਦ ਹੋਵੇ।
ਹੂੰ।
ਜਦ ਕੋਰਟ 'ਚ ਹੀ ਕੇਸ ਹੈ, ਫਿਰ ਆ ਕੇ ਬਾਰ-ਬਾਰ ਮਾਰਨਾ ਉਹਨੂੰ।
ਹੂੰ। ਹੂੰ।
ਤੇ ਇਹਨੂੰ ਵੀ ਕਿਹਾ ਗਿਆ, ਮਤਲਬ ਮੇਰੇ ਹਸਬੈਂਡ ਨੂੰ, ਕਿ ਤੂੰ ਕੱਲਾ ਮਿਲ, ਤੈਨੂੰ ਕੱਲੇ ਨੂੰ ਦੱਸਾਂਗੇ, ਤੈਨੂੰ ਕੱਲੇ ਨੂੰ ਪਾੜਾਂਗੇ।
ਅੱਛਾ।
ਆ ਕੋਈ ਵਰਡਸ ਨਹੀਂ ਹੋਏ।
ਬਿਲਕੁਲ।
ਮਤਲਬ ਅਗਰ ਕੱਲ ਨੂੰ ਇਹ ਇਕੱਲਾ ਕਿਤੇ ਜਾਂਦਾ, ਇਹ ਵੈਸੇ ਵੀ ਟਰੈਵਲਿੰਗ ਕਰਦਾ, ਇਹ ਇੱਥੇ ਆਂਦਾ ਜਾਂਦਾ, ਆਂਦਾ ਜਾਂਦਾ, ਜੇ ਨਾ ਕਰੋ ਰਾਸਤੇ 'ਚ ਕੋਈ ਗੱਲ ਹੋ ਗਈ, ਕੌਣ ਜ਼ਿੰਮੇਦਾਰ ਹੈ?
ਹੂੰ। ਹੂੰ। ਬਿਲਕੁਲ, ਡੈਫੀਨੇਟਲੀ।
ਔਰ ਇਹ ਇਕੱਲਾ ਟਰੈਵਲ ਕਰਦਾ।
ਜੀ।
ਤੇ ਸਰ, ਕੀ ਅਪੀਲ ਤਾਂ ਕੀ ਕਰਨਾ ਚਾਹੋਗੇ ਇਸ ਦੇ ਨਾਲ ਨਾਲ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ ਜਿਹੜੇ ਕਿ ਤੁਹਾਡੇ ਮਤਲਬ ਕਿ ਇਸ ਤਰੀਕੇ ਨਾਲ ਤੁਹਾਡੇ ਨਾਲ ਰਵੱਈਆ ਕਰ ਰਹੇ, ਇੰਨਾ ਜ਼ਿਆਦਾ ਕੁੱਟਮਾਰ ਕਰ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਹੈ ਤੁਹਾਡੀ ਸੁਣਵਾਈ ਵੀ ਨਹੀਂ ਹੋ ਰਹੀ?
ਦੇਖੋ ਮੈਮ, ਸਭ ਤੋਂ ਵੱਡਾ ਹੁੰਦਾ ਕੋਰਟ।
ਹੂੰ
ਕੋਰਟ 'ਚ ਆਪਾਂ ਜਦੋਂ ਕੇਸ ਲਾਇਆ ਹੋਇਆ, ਆਪਾਂ ਮੈਂ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਦਾ।
ਹੂੰ
ਦੇਖੋ, ਮੈਂ ਆਪਣੀ ਮਿਸਿਸ ਨੂੰ ਵੀ ਸਮਝਾਇਆ ਹੋਇਆ, ਇਹ ਆਰਾਮ ਨਾਲ ਕੋਈ ਆਰਗੂਮੈਂਟ ਉਹਨਾਂ ਨਾਲ ਕੋਈ ਨਹੀਂ ਕਰਦੀ। ਉਹ ਆਉਂਦੇ ਵੀ ਆ ਨਾ, ਚਾਹ ਚੂਹ ਪੀ ਕੇ ਚੱਲ ਚੁਲ ਜਾਂਦੇ ਆ। ਮੈਂ ਕਿਹਾ ਆਉਂਦੇ ਆ, ਕੋਈ ਗੱਲ ਨਹੀਂ।
ਹੂੰ ਹੂੰ ਜੀ
ਇਹਨੇ ਕਦੀ ਨਹੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਉਂਦੇ ਕਿਉਂ, ਜੇ ਵੋ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ। ਮੈਂ ਕਿਹਾ ਕੋਰਟ ਤੋਂ ਕੋਰਟ ਤੋਂ ਵੱਧ ਕੇ ਕੁਝ ਨਹੀਂ ਹੁੰਦਾ, ਜਿੱਥੇ ਮਰਜ਼ੀ ਭੱਜ ਲਈਏ ਆਪਾਂ।
ਜੀ, ਬਿਲਕੁਲ।
ਜਦੋਂ ਕੋਰਟ 'ਚ ਆਪਾਂ ਕੇਸ ਲਾਇਆ, ਜੱਜ ਸਾਹਿਬ ਨੇ ਸਾਰੇ ਪ੍ਰੂਫ ਦੇਖ ਕੇ, ਸਾਰਾ ਕੁਝ ਵੇਖ ਕੇ, ਅਸੀਂ ਕਿਹਾ ਜੋ ਫੈਸਲਾ ਸੁਣਾਉਣਗੇ ਅਸੀਂ ਉੱਥੇ ਖੜ੍ਹੇ ਹਾਂ, ਅਸੀਂ ਭੱਜਦੇ ਨਹੀਂ ਉਹ ਤੋਂ।
ਜੀ।
ਪਰ ਇਹ ਵਾਲੀ ਜਿਹੜੀ ਗੱਲ ਹੈ ਨਾ, ਮੈਂ ਆਪਣੀ ਵਾਈਫ ਨੂੰ ਅਤੇ ਆਪਣੇ ਨਿੱਕੇ ਸਾਲੇ ਨੂੰ ਮੈਂ ਅਨਸੇਫ ਫੀਲ ਕਰਦਾ।
ਹੂੰ
ਮੈਂ ਬਾਰ ਬਾਰ ਇੱਕੋ ਗੱਲ ਕਹਿੰਦਾ, ਕੱਲ੍ਹ ਨੂੰ ਇਹਨਾਂ ਦੇ ਕੋਈ ਵੀ ਇਹਨਾਂ ਦੇ ਉੱਨੀ ਇੱਕੀ ਹੁੰਦੀ ਆ, ਉਹਦਾ ਸਿੱਧੇ ਸਿੱਧੇ ਜ਼ਿੰਮੇਦਾਰ ਇਹ ਦੋਵੇਂ ਜਾਣੇ ਆ, ਮਿੱਕੀ ਅਤੇ ਪ੍ਰੀਆ। ਕਿਉਂਕਿ ਜਿਸ ਹਿਸਾਬ ਨਾਲ ਉਹਦੀ ਵਰਡਿੰਗ ਹੀ ਅੱਜ, ਮੰਨ ਕੇ ਚੱਲੋ ਜੇ ਡਾਂਗ ਦੀ ਥਾਂ ਉਹ ਕੋਲ ਦਾਤਰ ਹੁੰਦਾ, ਜਿੱਦਾਂ ਉਹ ਆਂਦੀ ਵੀ ਵੱਢ ਦੇ, ਜਿਹੜਾ ਵਿੱਚ ਹੁੰਦਾ ਵੱਢ ਦੇ, ਠੀਕ ਹੈ ਜੀ, ਇਹ ਕੋਈ ਵਰਡਿੰਗ ਹੈ ਨਹੀਂ।
ਹੂੰ ਹੂੰ ਹੂੰ
ਖਾਸ ਕਰਕੇ ਲੇਡੀਜ਼ ਦੇ ਮੂੰਹੋਂ ਇਹ ਵਰਡਿੰਗ ਫੱਬਦੀ ਨਹੀਂ ਆ।
ਬਿਲਕੁਲ।
ਤੂੰ ਆਪਣਾ ਸੋਚ, ਤੇਰਾ ਇੱਕ ਨਿਆਣਾ ਨਿੱਕਾ, ਤੂੰ ਉਹਦੀ ਸੋਚ। ਜੇ ਅਗਲਾ ਲਾ ਲਓ ਮੈਨੂੰ ਵੱਢ ਦਿੰਦਾ, ਮੇਰੇ 'ਤੇ ਨੁਕਸਾਨ ਕਰ ਦਿੰਦਾ, ਅਗਲਾ ਜੇਲ੍ਹ ਚਲ ਜਾਂਦਾ, ਤੂੰ ਆਪਣਾ ਨਹੀਂ ਤੇ ਨਿੱਕੇ, ਤੁਸੀਂ ਇੰਨਾ ਸੋਚੋ ਵੀ ਕਿੰਨੀ ਗਿਰੀ ਹੋਈ ਸੋਚ ਆ ਉਹਨਾਂ ਦੀ, ਆਪਣੀ ਨਿੱਕੀ ਕੁੜੀ ਨਹੀਂ ਦੇਖਦੇ ਵੀ ਲੜਾਈਆਂ ਝਗੜਿਆਂ 'ਚ ਪਵਾਂਗੇ, ਉਹਦਾ ਫਿਊਚਰ ਖਰਾਬ ਹੋਊਗਾ।
ਜੀ। ਹੂੰ ਜੀ।
ਜਿਹੜੀ ਚੀਜ਼ ਅਸੀਂ ਸੋਚਦੇ ਹਾਂ, ਨਹੀਂ ਤਾਂ ਲਾ ਲਓ ਹਰ ਕੋਈ ਲੜਨ ਨੂੰ ਹਰ ਕੋਈ ਕਰ ਲੈਂਦਾ, ਅਸੀਂ ਕਿਉਂ ਨਹੀਂ ਕੋਈ ਕਰਦੇ ਵੀ ਅਸੀਂ ਫੈਮਿਲੀ ਸਾਨੂੰ ਹੈਗਾ, ਆਪਣੀ ਫੈਮਿਲੀ ਦੇਖਣੀ ਆ।
ਹੂੰ ਬਿਲਕੁਲ।
ਕੋਰਟ ਕਚਹਿਰੀਆਂ 'ਚ ਧੱਕੇ ਖਾਣ ਨੂੰ ਲਾਈਫ ਨਹੀਂ ਮਿਲੀ।
ਡੈਫੀਨੇਟਲੀ।
ਇਹ ਬਸ ਇਸ ਚੀਜ਼ ਨੂੰ ਲੈ ਕੇ ਚੱਲੇ ਹੋਏ ਆ ਪੈਸੇ ਨੂੰ, ਪੈਸਾ ਮੈਂ ਮੁੱਖ ਨਹੀਂ ਹੁੰਦਾ।
ਹੂੰ ਹੂੰ
ਅਸੀਂ ਇਹੀ ਕਹਿੰਦੇ ਹਾਂ ਪੁਲਿਸ ਪ੍ਰਸ਼ਾਸਨ ਬਣਦਾ ਜੋ ਵੀ ਕਾਰਵਾਈ ਬਣਦੀ ਆ, ਸਾਰਾ ਇਸ ਚੀਜ਼ ਨੂੰ ਖੰਗਾਲ ਕੇ ਬਣਦੀ ਕਾਰਵਾਈ ਕਰੇ ਅਤੇ ਕੋਰਟ ਦਾ ਡਿਸੀਜਨ ਇਹਨਾਂ ਨੂੰ ਵੀ ਕਿਹਾ ਜਾਵੇ, ਜੋ ਕੋਰਟ ਦਾ ਡਿਸੀਜਨ ਆਊਗਾ ਉੱਤੇ ਅਸੀਂ ਵੀ ਖੜ੍ਹੇ ਹਾਂ, ਇਹ ਵੀ ਵੇਟ ਕਰਨ ਕੋਰਟ ਦੀ, ਕਿਉਂਕਿ ਕੋਰਟ ਦੇ ਉੱਪਰ ਕੁਝ ਨਹੀਂ ਹੁੰਦਾ।
ਹੂੰ ਹੂੰ ਹੂੰ।
ਹੈਲੋ।
ਹੈਲੋ।
ਹਾਂਜੀ ਸਰ, ਮਿੱਕੀ ਜੀ ਗੱਲ ਕਰ ਰਹੇ?
ਹੈਲੋ।
ਮਿੱਕੀ ਗੱਲ ਕਰ ਰਹੇ ਹੋ ਜੀ?
ਹਾਂਜੀ, ਕੌਣ ਜੀ?
ਸਰ, ਸਤਿ ਸ਼੍ਰੀ ਅਕਾਲ ਜੀ, ਨੇਹਾ ਮਲਿਕ ਗੱਲ ਕਰ ਰਹੀ ਹਾਂ the city headlines ਤੋਂ।
ਹਾਂਜੀ ਹਾਂਜੀ।
ਸਰ, ਤੁਹਾਡੀ ਭੈਣ ਮੁਸਕਾਨ ਵੱਲੋਂ ਐਲੀਗੇਸ਼ਨ ਲਾਏ ਗਏ ਆ ਤੁਹਾਡੇ 'ਤੇ ਕਿ ਕਿ ਤੁਸੀਂ ਉਹਨਾਂ ਦੇ ਘਰ ਜਾ ਕੇ ਉਹਨਾਂ ਨਾਲ ਮਾਰਕੁੱਟ ਕੀਤੀ ਆ, ਉਹਨਾਂ ਦੇ ਮਤਲਬ ਵਿੰਡੋ ਮਿਰਰ ਵੀ ਤੁਸੀਂ ਤੋੜਤਾ ਆ, ਨਾਲ ਤੁਹਾਡੀ ਵਾਈਫ ਵੀ ਸੀਗੀ ਪ੍ਰਿਆ।
ਮੈਡਮ, ਮੇਰਾ ਘਰ ਆ ਉਹ, ਉਹਨਾਂ ਦਾ ਘਰ ਵੀ ਹੈ, ਮੇਰਾ ਵੀ ਘਰ ਹੈ।
ਜਿੱਥੇ ਤੱਕ ਉਹਨਾਂ ਨੇ ਸਾਨੂੰ ਦੱਸਿਆ ਹੈ ਕਿ ਤੁਹਾਡਾ ਉਸ ਘਰ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਤੁਹਾਨੂੰ ਉਹਨਾਂ ਨੇ ਪਹਿਲਾਂ ਹੀ ਉਹਨਾਂ ਦੀ ਮੰਮਾ ਨੇ ਕਰਤਾ ਸੀਗਾ, ਤੁਹਾਡੇ ਨਾਮ ਤਾਂ ਜ਼ਮੀਨ ਵੀ ਕੋਈ property ਵਗੈਰਾ ਨਹੀਂ ਹੈਗੀ, ਉਹਨਾਂ ਨੇ ਸਾਨੂੰ ਸਾਰੇ ਪ੍ਰੂਫ ਦਿਖਾਏ ਆ।
ਮੈਮ, ਤੁਸੀਂ ਗੱਲ ਕਿੱਥੋਂ ਕਰ ਰਹੇ ਹੋ?
ਲੁਧਿਆਣੇ ਤੋਂ ਹੀ ਕਰ ਰਹੀ ਸੀ।
ਕਿਹੜੀ ਜਗ੍ਹਾ ਤੋਂ ਮੈਮ?
ਕਰ ਰਹੀ ਹਾਂ, ਤੁਸੀਂ ਆਪਣਾ ਜਿੰਨਾ ਵੀ ਰਿਵਿਊ ਹੈ, ਜੋ ਤੁਸੀਂ ਕਹਿਣਾ ਚਾਹੁੰਦੇ ਹੋ, ਤੁਸੀਂ ਦੱਸ ਸਕਦੇ ਹੋ।
ਹਾਂਜੀ ਮੈਮ, ਗੱਲ ਇੱਦਾਂ ਵਾ, ਮੈਂ ਆਪਣੀ ਵਾਈਫ ਨਾਲ ਗੱਲ ਕਰਾ ਦਿੰਦਾ, ਆਹ ਗੱਲ ਕਰ।
ਹਾਂਜੀ, ਵਾਈਫ ਨਾਲ ਗੱਲ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੈਮ।
ਹਾਂਜੀ ਹਾਂਜੀ ma'am.
Ma'am, the city headlines ਤੋਂ ਨੇਹਾ ਮਲਿਕ ਗੱਲ ਕਰ ਰਹੀ ਹਾਂ ਮੀਡੀਆ ਤੋਂ।
ਹਾਂਜੀ।
ਮੈਮ, ਤੁਹਾਡੀ ਸਿਸਟਰ ਇਨ ਲੋ ਦਾ ਕਹਿਣਾ ਹੈ ਕਿ ਤੁਸੀਂ ਉਹਨਾਂ ਦੇ ਘਰ ਜਾ ਕੇ ਉਹਨਾਂ ਨਾਲ ਮਾਰ ਕੁੱਟ ਕੀਤੀ ਹੈ ਤੇ ਤੁਸੀਂ ਉਹਨਾਂ ਦਾ ਜਿਹੜਾ ਵਿੰਡੋ ਮਿਰਰ ਹੈ ਉਹ ਵੀ ਤੋੜਤਾ।
ਮੈਮ, ਮੇਰੀ ਸਿਸਟਰ, ਪਹਿਲੀ ਗੱਲ ਮੈਮ, ਉਹ ਮੇਰਾ ਸਹੁਰਾ ਘਰ ਆ, ਮੈਂ ਉੱਥੇ ਵਿਆਹੀ ਹਾਂ, ਮੈਂ ਉੱਥੇ ਰਹਿੰਦੀ ਹਾਂ।
ਜੀ।
ਠੀਕ ਹੈ ਜੀ। ਮੈਂ ਮੈਮ ਇਨਫੈਕਟ ਮੈਂ ਖੁਦ ਪ੍ਰੈਗਨੈਂਟ ਹਾਂ, ਮੈਂ ਤਿੰਨ ਤੀਜਾ ਮਹੀਨਾ ਮੇਰਾ ਚੱਲ ਰਿਹਾ।
ਜੀ।
ਠੀਕ ਹੈ। ਇਹਨਾਂ ਦਾ ਹਰ ਵਾਰੀ ਦਾ ਇਹੀ ਕੰਮ ਆ, ਮੇਰੇ ਕੋਲ ਰਿਕਾਰਡ ਆ ਮੈਮ। ਅਸੀਂ ਘਰ ਦੇ ਵਿੱਚ ਆਉਂਦੇ ਹਾਂ, ਉਹ ਮੈਰਿਜ ਕੀਤੀ ਉਹਦੀ, ਠੀਕ ਹੈ ਜੀ। ਮੇਰੇ ਮਦਰ ਇਨ ਲਾਅ ਹੁਣ ਐਕਸਪਾਇਰ ਹੋਏ ਫਿਫਟੀਨ ਆਫ ਮਈ ਨੂੰ।
ਜੀ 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 ਹੂੰ।
ਠੀਕ ਹੈ। ਇਹਨਾਂ ਨੇ ਉਸ ਤੋਂ ਬਾਅਦ ਹੁਣ ਦੇਖੋ, ਅਸੀਂ ਆਏ ਸੀ ਕੱਲ੍ਹ, ਸਾਡੀ ਕੋਰਟ 'ਚ ਤਰੀਕ ਸੀਗੀ ਜੀ।
ਜੀ।
ਤਰੀਕ ਭੁਗਤ ਕੇ ਮੈਂ ਆਪਣੇ ਘਰ ਹੀ ਜਾਊਂਗੀ ਨਾ, ਸਹੁਰੇ ਘਰ, ਜਿੱਥੇ ਮੈਂ ਵਿਆਹੀ ਹਾਂ, ਆਉਂਦੀ ਹਾਂ, ਰਹਿੰਦੀ ਹਾਂ ਮੈਂ। ਠੀਕ ਹੈ ਜੀ।
ਜੀ, ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ, ਜਿੱਥੋਂ ਤੱਕ ਉਹਨਾਂ ਨੇ ਸਾਨੂੰ ਤੁਹਾਡੇ ਪ੍ਰੂਫ ਦਿਖਾਏ ਆ ਕਿ ਤੁਹਾਨੂੰ ਲਾਦਾਵਾ ਕੀਤਾ ਹੋਇਆ, ਮਤਲਬ ਕਿ ਕੱਢਿਆ ਹੋਇਆ, ਕਾਫੀ ਟਾਈਮ ਪਹਿਲਾਂ ਦਾ ਜਿਹੜਾ ਇਹ ਕੱਢਿਆ ਹੋਇਆ ਹੈ।
ਨਹੀਂ ਮੈਮ, ਝੂਠ ਬੋਲ ਰਹੀ ਆ ਉਹ, ਕੁਛ ਨਹੀਂ ਕੱਢਿਆ। ਦੱਸੋ ਹੁਣ ਮੇਰੀ ਸੱਸ ਦਾ ਸਾਰਾ ਇੰਤਜ਼ਾਮ ਕੀਤਾ, ਸਾਰੀ ਫੋਟੋਗ੍ਰਾਫਰੀ ਵੀਡੀਓਗ੍ਰਾਫਰੀ ਸਾਡੇ ਕੋਲ। ਛੇ ਮਹੀਨੇ ਪਹਿਲੇ ਇਹਦਾ ਅਸੀਂ ਵਿਆਹ ਕੀਤਾ, ਪੈਸੇ ਲਾਏ ਤਿੰਨ ਚਾਰ ਲੱਖ ਰੁਪਈਆ, ਉਦੋਂ ਕਿਉਂ ਨਹੀਂ ਇਹਨਾਂ ਨੇ ਸਾਨੂੰ ਕੱਢਿਆ ਹੋਇਆ ਸੀ, ਦੱਸੋ ਜੀ।
ਹੂੰ। ਓਕੇ।
ਅਸੀਂ ਉੱਥੇ ਰਹਿੰਦੇ, ਵਿੱਚ ਵੀਡੀਓਗ੍ਰਾਫਰੀ ਫੋਟੋਗ੍ਰਾਫਰੀ ਬੋਲਦੀ ਆ, ਮੁਹੱਲੇ ਨੂੰ ਪੁੱਛੋ ਜਾ ਕੇ, ਅਸੀਂ ਉੱਥੇ ਰਹਿੰਦੇ ਹਾਂ। ਇਨਫੈਕਟ ਮੈਂ ਖੁਦ ਵਿਆਹ ਮੈਂ ਕੀਤਾ ਮੈਡਮ ਆਪਣੀ ਹੱਥੀਂ, ਠੀਕ ਹੈ। ਮੇਰੀ ਮਦਰ ਇਨ ਲਾਅ ਨੂੰ ਮਾਰਨ ਵਾਲੀ ਹੈ ਖੁਦ ਖੁਦ ਕੁੜੀ ਹੈ ਮੈਡਮ, ਘਰ ਦੇ ਵਿੱਚ ਬੈਠੀ ਆ, ਆਪਣੇ ਪੇ ਸਹੁਰੇ ਘਰ ਨਹੀਂ ਜਾਂਦੀ।
ਜੀ।
ਮੈਂ ਕਿਹਾ ਕੋਈ ਨਾ, ਤੂੰ ਆਪਣੇ ਸਹੁਰੇ ਘਰ ਵੀ ਜਾ, ਇੱਥੇ ਵੀ ਆ, ਪੇਕਾ ਅਸੀਂ ਬੈਠੇ ਹਾਂ, ਵਾ ਮਾਂ ਪਿਓ ਪੁੱਤਰ ਕੇ ਬੈਠੇ ਹਾਂ, ਪਰ ਬਦਮਾਸ਼ੀ ਇੰਨੀ ਕਰਦੀ ਆ, ਗਾਂਜਾ ਉਹ ਪੀਂਦੀ ਆ, ਚਿੱਟਾ ਉਹ ਲਾਉਂਦੀ ਆ, ਠੀਕ ਹੈ।
ਜੀ। ਹਾਂਜੀ।
ਭਰਾ ਜਦੋਂ ਇਹਨਾਂ ਚੀਜ਼ਾਂ ਤੋਂ ਰੋਕਦਾ ਤੇ ਉੱਪਰ ਸਾਨੂੰ ਮਾਰ ਕੁੱਟ ਕਰਦੇ ਆ। ਮੈਡਮ, ਮੇਰੇ ਕੋਲ ਤਾਂ ਵੀਡੀਓਗ੍ਰਾਫਰੀ ਹੈ, ਮੈਂ ਤਾਂ ਕਮਿਸ਼ਨਰ ਆਫਿਸ ਦੇ ਬਾਹਰ ਖੜ੍ਹੀ ਹਾਂ, ਪੇਸ਼ ਹੋਣ ਆਈ ਮੈਂ।
ਮੈਮ, ਉਹ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਤੁਹਾਡੇ ਹਸਬੈਂਡ ਨੇ ਉਹ ਮਤਲਬ ਡਰੱਗਸ ਐਡੀਸ਼ਨ ਨੇ, ਉਹ ਨਸ਼ਾ ਵਗੈਰਾ ਕਰਦੇ ਨੇ।
ਮੈਮ, ਡਰੱਗ ਐਡਿਕਸ਼ਨ ਉਹ ਹੈ ਮੈਡਮ, ਡਰੱਗ ਐਡਿਕਸ਼ਨ ਉਹ ਹੈ, ਉਹਦਾ ਤਾਂ ਕਿਸੇ ਵੀ ਟਾਈਮ ਤੁਸੀਂ ਚੈੱਕਅਪ ਕਰੋ ਉਹਦਾ drug. Ma'am, in fact marriage ਹੋ ਗਈ ਹੈ ਔਰ ਤੁਸੀਂ ਮੈਨੂੰ ਦੱਸੋ, ਆਪਣੇ ਘਰ ਦੇ ਵਿੱਚ ਮੈਂ ਕਿਹਾ ਬੋਆਏਫਰੈਂਡ ਬੁਲਾਉਣ ਨੂੰ ਕੀ ਮਤਲਬ ਹੈ, ਜਿਹੜੇ ਆਲਰੇਡੀ ਮੁੰਡੇ ਪੁਲਿਸ ਤੋਂ ਭੱਜੇ ਹੋਏ ਨੇ, ਉਹਨਾਂ ਦਾ ਅਰੈਸਟ ਵਾਰੰਟ ਨਿਕਲੇ ਹੋਏ ਆ। ਕੱਲ੍ਹ ਉਹਨਾਂ ਨੂੰ ਬੁਲਾ ਕੇ ਇਹਨਾਂ ਨੇ ਮਾਰ ਕੁਟਾਈ ਮੇਰੇ ਨਾਲ ਕੀਤੀ ਆ।
ਤੇ ਮੈਮ, ਤੁਸੀਂ ਦੱਸੋਗੇ ਜਦੋਂ ਮਤਲਬ ਕਿ ਤੁਸੀਂ ਉੱਧਰ ਗਏ ਸੀਗੇ ਤੇ ਤੁਹਾਡੇ ਨਾਲ ਪਹਿਲਾਂ ਤੁਸੀਂ ਸ਼ੁਰੂਆਤ ਕੀਤੀ ਸੀ ਮਾਰ ਕੁਟਾਈ ਦੀ ਜਾਂ?
ਮੈਮ ਨਹੀਂ, ਅਸੀਂ ਘਰੇ ਗਏ ਸੀਗੇ ਜੀ, ਅਸੀਂ ਅੰਦਰ ਐਂਟਰ ਕੀਤੇ, ਚੱਲੀ ਸੀਗੀ ਨਿਕਲ ਕੇ ਕਿਤੇ, ਠੀਕ ਹੈ।
ਜੀ। ਜੀ। ਹੂੰ।
ਮੈਂ ਤਾਂ ਹਜੇ ਗੱਡੀ 'ਚੋਂ ਪੈਰ ਬਾਹਰ ਹੀ ਰੱਖਿਆ ਸੀਗਾ, ਮੈਂ ਆਪਣਾ ਸਮਾਨ ਕੈਰੀ ਕਰ ਰਹੀ ਸੀ ਗੱਡੀ 'ਚੋਂ।
ਜੀ।
ਹਸਬੈਂਡ ਮੇਰੇ ਅੰਦਰ ਗਏ ਜਿੱਦਾਂ ਹੀ, ਠੀਕ ਹੈ, ਇਹ ਆਈ, ਕੀ ਕਰਨ ਆਏ ਹੋ ਇੱਥੋਂ? ਮੈਡਮ ਹੁਣ ਮੇਰੇ ਮੈਂ ਜੇ ਤੁਸੀਂ ਕਹਿੰਦੇ ਹੋ ਦੂਜੇ ਫੋਨ 'ਚੋਂ ਨਾ, ਮੈਂ ਤੁਹਾਨੂੰ ਇੱਦਾਂ ਸੁਣਾ ਦਿੰਦੀ ਹਾਂ ਕੀ ਵਰਡਿੰਗ ਯੂਜ਼ ਕਰਾਂ, ਇੰਨੀ ਗੰਦੀ ਗੰਦੀ ਗਾਲੀ ਗਲੋਚ। ਮੇਰੀ ਮੈਡਮ ਗਿਆਰਾਂ ਸਾਲ ਦੀ ਕੁੜੀ ਹੈ, ਠੀਕ ਆ, ਉਹਨੂੰ ਇੰਨਾ ਗੰਦਾ ਬੋਲਿਆ ਗਿਆ, ਉਹਨੂੰ ਧੱਕੇ ਮਾਰੇ ਗਏ, ਦੱਸੋ ਮੈਡਮ।
ਜੀ। ਜੀ। ਤੇ ਮੈਮ, ਤੁਹਾਡੇ ਤੇ ਐਲੀਗੇਸ਼ਨ ਜਿਹੜੇ ਲਾਏ ਗਏ ਨੇ ਉਹ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਗਲਤ ਹੈ, ਤੇ ਮੈਮ ਉਹਨਾਂ ਕੋਲ ਬਟ ਪ੍ਰੂਫ ਵੀ ਹੈ।
ਹਾਂਜੀ। ਹਾਂਜੀ ਮੈਮ, ਬਿਲਕੁਲ ਗਲਤ ਹੈ ਜੀ, ਮੇਰੇ ਕੋਲ ਸਾਰੀ ਵੀਡੀਓਗ੍ਰਾਫਰੀ ਹੈ ਜੀ, ਠੀਕ ਹੈ।
ਮੈਮ, ਉਹਨਾਂ ਕੋਲ ਪ੍ਰੂਫ ਹੈ।
ਬਾਹਰ ਦੇ ਮੁੰਡਿਆਂ ਨੇ ਆ ਕੇ ਮੇਰੇ 'ਤੇ ਹੱਥ ਪਾਇਆ, ਲੱਤਾਂ ਮਾਰੀਆਂ, ਤੇ ਮਹੀਨੇ ਦੀ ਮੈਂ ਪ੍ਰੈਗਨੈਂਟ ਆ, ਮੇਰੇ ਢਿੱਡ 'ਚ ਲੱਤਾਂ ਮਾਰੀਆਂ ਇਹਨਾਂ ਨੇ।
ਮੈਂ ਕੱਲ੍ਹ ਮੈਡੀਕਲ ਵੀ ਕਰਾਇਆ ਮੈਡਮ, ਐਮ ਐਲ ਆਰ ਵੀ ਕਟਾਈ ਆ ਆਪਦੀ।
ਓਕੇ, ਤੇ ਮੈਮ ਉਹਨਾਂ ਕੋਲ ਪ੍ਰੂਫ ਹੈ ਕਿ ਤੁਹਾਨੂੰ ਮਤਲਬ ਘਰੋਂ?
ਮੈਮ, ਮੇਰੇ ਕੋਲ ਵੀ ਪ੍ਰੂਫ ਹੈ ਮੈਮ, ਮੇਰੇ ਕੋਲ ਵੀਡੀਓਗ੍ਰਾਫੀ, ਫੋਟੋਗ੍ਰਾਫੀ ਸਾਰੀ ਹੈ। ਬਾਹਰ ਦੇ ਤੀਜੇ ਮੁੰਡੇ ਬੁਲਾ ਕੇ, ਜਦੋਂ ਭਰਾ ਨੇ ਰੋਕਣਾ ਕਿ ਬਾਹਰ ਦੇ ਮੁੰਡੇ ਆ ਕੇ ਤੇ ਬਦਮਾਸ਼ੀਆਂ ਕਰਦੇ ਨੇ, ਘਰ 'ਚ ਆ ਕੇ ਰੋਕ ਰੋਕੂਗਾ ਨਹੀਂ? ਦੱਸੋ ਜੀ, ਘਰ ਦਾ ਵੱਡਾ ਮੁੰਡਾ ਉਹ।
ਠੀਕ ਹੈ, ਤੇ ਮੈਮ ਇੱਕ ਗੱਲ ਹੋਰ, ਜਿਵੇਂ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਨੂੰ ਮਤਲਬ ਘਰੋਂ ਕੱਢਿਆ ਹੋਇਆ ਹੈ, ਤੇ ਇਹ ਗੱਲ ਇਹ ਗੱਲ ਮਤਲਬ ਸੱਚ ਹੈ ਕਿ ਇਹ ਵੀ ਸਿਰਫ?
ਮੈਮ ਹਾਂਜੀ। ਨਹੀਂ ਮੈਮ, ਝੂਠ ਹੈ ਮੈਡਮ। ਜਿਹੜੀ ਬੇਦਖਲੀ ਦੀ ਗੱਲ ਕਰਦੀ, ਕੋਰਟ 'ਚ ਕੇਸ ਲੱਗਾ ਹੋਇਆ। ਬੇਦਖਲੀ ਕਾਗਜ਼ ਇਹਨੇ ਆਪਣੇ ਮੇਰੇ ਮਦਰ ਇਨ ਲਾਅ ਦੇ ਮਰਨ ਤੋਂ ਬਾਅਦ ਡੁਪਲੀਕੇਟ ਸਾਈਨ ਕੀਤੇ ਆ।
ਓਕੇ।
ਠੀਕ ਹੈ ਜੀ, ਉਹ ਹੈਂਡ ਰਾਈਟਿੰਗ ਐਕਸਪਰਟ 'ਤੇ ਕੇਸ ਲਾਇਆ ਹੋਇਆ ਜੀ ਮੈਂ।
ਜੀ, ਤੇ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੀ ਜ਼ਮੀਨ ਆ, ਮਤਲਬ ਕਿ property ਆ, ਉਹ ਸਾਡੇ ਦੋਨਾਂ ਭੈਣਾਂ, ਮਤਲਬ ਕਿ ਉਹਨਾਂ ਦੇ ਵੱਡੇ ਸਿਸਟਰ ਤੇ ਉਹਨਾਂ ਦੇ ਤੇ ਇੱਕ ਛੋਟਾ ਭਰਾ ਆ ਉਹਨਾਂ ਦਾ ਫਿਫਟੀਨ ਇਅਰਸ ਦਾ, ਉਹਨਾਂ ਦੇ ਨਾਮ ਤੇ ਹੈ।
ਕਿਸੇ ਦੇ ਨਾਮ 'ਤੇ ਨਹੀਂ ਹੈ ਜੀ, ਵਸੀ ਵਸੀਅਤ ਵੀ ਝੂਠੀ ਤਿਆਰ ਕਰਾਈ ਗਈ ਹੈ ਮੈਡਮ। ਹਾਂਜੀ, ਕਿਸੇ ਦੇ ਮੈਮ ਪੰਜਾਂ ਭੈਣ ਭਰਾਵਾਂ ਦੇ ਨਾਮ 'ਤੇ ਹੈ ਜੀ, ਠੀਕ ਹੈ, ਪੰਜ ਭੈਣ ਭਰਾ ਨੇ, ਠੀਕ ਹੈ।
ਹਾਂਜੀ।
ਵਸੀਅਤ ਵੀ ਝੂਠੀ ਤਿਆਰ ਕੀਤੀ ਗਈ ਹੈ ਇਹਨਾਂ ਵੱਲੋਂ।
ਠੀਕ ਹੈ ਮੈਮ, ਓਕੇ ਮੈਮ।
ਹਾਂਜੀ ਮੈਮ, ਬਾਕੀ ਤੁਸੀਂ ਮੈਮ ਚਾਹੋ ਤਾਂ ਜਗਤਪੁਰੀ ਚੌਂਕੀ 'ਚ ਇੰਚਾਰਜ ਸਾਹਿਬ ਨੂੰ ਕਾਲ ਕਰਕੇ ਪੁੱਛ ਸਕਦੇ ਹੋ। ਕੱਲ੍ਹ ਉਹਨਾਂ ਨੇ ਮੌਕਾ ਸਭ ਸਾਂਭਿਆ। ਮੇਰੀ ਤਾਂ ਮੈਡਮ ਗੱਡੀ ਤੱਕ ਭੰਨਤੀ ਇਹਨਾਂ ਨੇ, ਦੱਸੋ। ਬਾਹਰ ਦੇ ਮੁੰਡੇ ਬੁਲਾ ਕੇ ਧੱਕਾਸ਼ਾਹੀ ਕਰਾਤੀ, ਦੱਸੋ।
ਠੀਕ
ਮੇਰੇ ਕੱਪੜੇ ਤੱਕ ਨੂੰ ਤਾਂ ਹੱਥ ਪਾ ਲਿਆ। ਮੈਂ ਤਿੰਨ ਮਹੀਨੇ ਤੋਂ ਪ੍ਰੈਗਨੈਂਟ ਹਾਂ ਮੈਡਮ। ਇਹ ਹਮੇਸ਼ਾ ਹੀ ਇਹੀ ਕਰਦੀ ਹੈ, ਨਸ਼ਾ ਇਹ ਕਰਦੀ ਹੈ ਮੈਡਮ, ਜਿਹੜਾ ਮਰਜ਼ੀ ਟਾਈਮ ਚੈੱਕ ਕਰਾਓ ਇਹਦਾ।
ਠੀਕ ਹੈ ma'am, okay ma'am, okay, thank you.
ਕਿਸ ਤਰੀਕੇ ਨਾਲ ਇੱਕ ਵੱਡੇ ਭਰਾ ਨੇ ਜਿਹੜੀ ਛੋਟੀ ਭੈਣ ਨਾਲ ਕੁੱਟਮਾਰ ਕੀਤੀ, ਹਾਲਾਂਕਿ ਉਹਨੂੰ ਮਾਰਨ ਦੀ ਵੀ ਜਿਹੜੀ ਹੈ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਹੈ, ਸਿਰਫ ਇੱਕ property ਪਿੱਛੇ। ਸੋ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।